ਦੁਨੀਆ ਠੱਗਾਂ ਚੋਰਾਂ ਦੀ ਹੋਈ ਪਈ ਹੈ ਭਰਾਵੋ। ਕੋਈ ਵੀ ਤੁਸੀਂ ਪਸ਼ੂ ਖਰੀਦਦੇ ਹੋ, ਆਪਦੀ ਪੂਰੀ ਤਸੱਲੀ ਕਰ ਲਿਆ ਕਰੋ। ਤੁਹਾਨੂੰ ਆਹ ਬੰਦੇ ਦੀ ਕਰਤੂਤ ਦਿਖਾਉਣਾ ਮੈਂ ਇੱਕ। ਮੰਡੀ ਦੀ ਵੀਡੀਓ ਆ, ਕੀ ਕਾਰਨਾਮਾ ਕਰਦਾ ਆਹ ਦੇਖ ਲਓ ਬਾਈ। ਮੱਝ ਦੇ ਮੂਹਰਲੇ ਥਣ 'ਚ ਦੁੱਧ ਹੀ ਹੈ ਨਹੀਂ ਜਮਾ, ਕੋਈ ਇੱਕ ਅੱਧੀ ਗਿਣਵੀਂ ਧਾਰ ਹੋਊਗੀ। ਇਹ ਬੰਦੇ ਨੇ ਕਿੱਲੋ ਅੱਧਾ ਕਿੱਲੋ ਦੁੱਧ ਚੋਇਆ ਡੱਬੇ 'ਚ ਤੇ ਸਿਰਿੰਜ ਨਾਲ ਨਾ ਬਈ ਮੂਹਰਲੇ ਥਣ 'ਚ ਐਂ ਦੁੱਧ ਭਰੀ ਜਾਂਦਾ। ਹੁਣ ਕਿਸੇ ਭਰਾ ਨੇ ਚਲੋ ਆ ਕੇ ਖਰੀਦਣੀ ਆ, ਉਹਨੂੰ ਕੀ ਪਤਾ ਹਨਾ, ਆ ਕੇ ਧਾਰਾਂ ਮਾਰੂ, ਉਹਨੂੰ ਇਹ ਲੱਗੂ ਚਲੋ ਠੀਕ ਆ, ਦੁੱਧ ਆਉਂਦਾ ਕਿ ਵੀ ਸਹੀ ਆ ਥਣ। ਆਹ ਦੇਖ ਲਓ ਬਈ, ਐਂ ਫੁੱਲ ਭਰ ਦੂਗਾ ਇਹਨੂੰ ਤੇ ਐਂ ਨਹੀਂ ਪਤਾ ਥਣ ਬਿਲਕੁਲ ਬੰਦ ਹੀ ਹੋਵੇ, ਕੋਈ ਗਿਣਵੀਂ ਇੱਕ ਅੱਧੀ ਧਾਰ ਆਉਂਦੀ ਹੋਵੇ। ਬਾਈ ਦੁਨੀਆ ਦਾ ਪੈਸੇ ਮਾਰੇ ਇਹ ਨਹੀਂ ਪਤਾ ਕੀ ਤੋਂ ਕੀ ਕਰ ਦੇਣ, ਕਿੱਡਾ ਤੁਹਾਨੂੰ ਝੂਠ ਮਾਰ ਦੇਣ। ਆਪਦੀ ਪੂਰੀ ਤਸੱਲੀ ਕਰਿਆ ਕਰੋ ਭਰਾਵੋ, ਕਿਸੇ ਜਾਣਕਾਰ ਬੰਦੇ ਨੂੰ ਲਿਜਾ ਕੇ ਫੇਰ ਸੌਦਾ ਕਰਿਆ ਕਰੋ। ਮੰਡੀਆਂ 'ਚ ਤਾਂ ਬਾਹਲੇ ਜ਼ਿਆਦਾ ਘੁਟਾਲੇ ਚੱਲਦੇ ਆ ਵੀਰੇ, ਦੁੱਧ ਵਾਲੇ ਟੀਕੇ ਮਾਰੀ ਜਾਂਦੇ ਆ ਲੋਕ, ਲੇਵੇ ਐਂ ਤਣੇ ਜਾਂਦੇ ਆ। ਫਿਰ ਤੁਸੀਂ ਘਰੇ ਜਾ ਕੇ ਕਹਿੰਦੇ ਹੋ ਅਸੀਂ ਤਾਂ ਵੀਰੇ 15-18 ਕਿੱਲੋ ਕਹਿ ਕੇ ਲਈ ਸੀ, ਸਾਡੇ ਘਰੇ ਤਾਂ 5-7 ਕਿੱਲੋ ਦੁੱਧ ਹੀ ਦਿੰਦੀ ਆ। ਫਿਰ ਉਹ ਬਈ ਐਂ 5-7 ਹੀ ਦਿੰਦੀਆਂ ਗਾ। ਦੁਨੀਆ ਪੈਸੇ ਦੀ ਮਾਰੀ ਪਤਾ ਹੀ ਨਹੀਂ ਤੁਹਾਨੂੰ ਕੀ ਝੂਠ ਮਾਰੂ ਤੇ ਕੀ ਕਰਨਗੇ। ਭਰਾ ਬਣੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ ਹਨਾ, ਕਿਸੇ ਹੋਰ ਦਾ ਫਾਇਦਾ ਹੋ ਜੇ। ਤਾਂ ਕਿਸੇ ਤੇ ਬਈ ਐਂ ਯਕੀਨ ਕਰਕੇ ਨਾ ਤੁਸੀਂ ਪਸ਼ੂ ਖਰੀਦ ਲਿਆ ਕਰ ਲਓ, ਆਪਦੀ ਤਸੱਲੀ ਕਰਿਆ ਕਰੋ। ਪੈਸੇ ਤੁਸੀਂ ਆਪਦੀ ਜੇਬ 'ਚੋਂ ਲਾਉਣੇ ਆ, ਜਮਾਂ ਖੜਕਾ ਕੇ ਪਸ਼ੂ ਲਓ ਬਾਈ। ਘਰ ਚੋਂ ਕਿਸੇ ਦੇ ਮਿਲੇ ਤਾਂ ਬਾਹਲੀ ਚੰਗੀ ਗੱਲ ਆ ਵੀਰੇ, 2-4 ਹਜ਼ਾਰ ਮਹਿੰਗਾ ਮਿਲ ਜੂ, ਕੋਈ ਗੱਲ ਨਹੀਂ। ਆਪਦੀ ਤੁਸੀਂ ਚਾਰ ਟਾਈਮ ਧਾਰ ਕੱਢ ਕੇ ਤਸੱਲੀ ਕਰੋ ਹਨਾ, ਤਾਂ ਫੇਰ ਹੀ ਸੌਦਾ ਕਰੋ। ਅੱਜ ਕੱਲ੍ਹ ਲੋਕ ਵੀਡੀਓ ਵੀ ਪਾਉਂਦੇ ਆ ਵਿੱਚੇ ਵੀਰੇ, ਅਸੀਂ ਆ, ਮੇਰਾ ਚੈਨਲ ਵੀ ਆ। ਲੋਕ ਨਾ YouTube 'ਤੇ ਜ਼ਿਆਦਾਤਰ ਬਈ ਕਮੈਂਟ ਥੱਲੋਂ ਬੰਦ ਕਰ ਦਿੰਦੇ ਆ, ਉਹ 'ਚ ਠੱਗਾਂ ਚੋਰਾਂ ਦਾ ਪਤਾ ਨਹੀਂ ਲੱਗਦਾ। ਕਿਸੇ ਨਾਲ ਜੇ ਠੱਗੀ ਚੋਰੀ ਹੋਈ ਵੀ ਆ, ਅਗਲਾ ਕਮੈਂਟ ਤਾਂ ਕਰਦੇ, ਗਾਹਾਂ ਵਾਲੇ ਬੰਦੇ ਪੜ੍ਹ ਲੈਣ ਵੀ ਹਾਂ, ਨੁਕਸਾਨ ਤੋਂ ਬਚ ਸਕਣ। ਚੈਨਲ ਵਾਲੇ ਕਰ ਦਿੰਦੇ ਕਮੈਂਟ ਬੰਦ, ਉਹ ਬੰਦੇ ਬਾਰੇ ਕੋਈ ਕਿਸੇ ਨੂੰ ਕੋਈ ਦੱਸ ਨਹੀਂ ਸਕਦਾ। ਤਾਂ ਬਚੋ ਵੀਰੇ।